ਜੋ ਲਰੈ ਦੀਨ ਕੇ ਹੇਤ, ਸੂਰਾ ਸੋਈ, ਸੂਰਾ ਸੋਈ। ਜੋ ਲਰੈ ਦੀਨ ਕੇ ਹੇਤ, ਸੂਰਾ ਸੋਈ, ਸੂਰਾ ਸੋਈ। ਸੂਰਾ ਸੋਈ, ਸੂਰਾ ਸੋਈ।
ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੈ ਘਾਉ। ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਉ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਪੁਰਜਾ ਪੁਰਜਾ ਕਟ ਮਰੈ, ਪੁਰਜਾ ਪੁਰਜਾ ਕਟ ਮਰੈ, ਕਬਹੂ ਨ ਛਾਡੈ ਖੇਤ। ਪ੍ਰਣਾਮ ਸ਼ਹੀਦਾਂ ਨੂੰ, ਜਿਨ੍ਹਾਂ ਨੇ ਜਿੰਦੜੀ ਧਰਮ ਲਈ ਵਾਰੀ। ਪ੍ਰਣਾਮ ਸ਼ਹੀਦਾਂ ਨੂੰ, ਜਿਨ੍ਹਾਂ ਨੇ ਜਿੰਦੜੀ ਧਰਮ ਲਈ ਵਾਰੀ।
ਪ੍ਰਣਾਮ ਸ਼ਹੀਦਾਂ ਨੂੰ, ਜਿਨ੍ਹਾਂ ਨੇ ਜਿੰਦੜੀ ਧਰਮ ਲਈ ਵਾਰੀ। ਪ੍ਰਣਾਮ ਸ਼ਹੀਦਾਂ ਨੂੰ, ਜਿਨ੍ਹਾਂ ਨੇ ਜਿੰਦੜੀ ਧਰਮ ਤੋਂ ਵਾਰੀ।
ਪ੍ਰਣਾਮ। ਪ੍ਰਣਾਮ ਸ਼ਹੀਦਾਂ ਨੂੰ, ਜਿਨ੍ਹਾਂ ਨੇ ਜਿੰਦੜੀ ਧਰਮ ਲਈ ਵਾਰੀ। ਪ੍ਰਣਾਮ ਸ਼ਹੀਦਾਂ ਨੂੰ, ਜਿਨ੍ਹਾਂ ਨੇ ਜਿੰਦੜੀ ਧਰਮ ਲਈ ਵਾਰੀ।
ਪ੍ਰਣਾਮ ਸ਼ਹੀਦਾਂ ਨੂੰ, ਜਿਨ੍ਹਾਂ ਨੇ ਜਿੰਦੜੀ ਧਰਮ ਲਈ ਵਾਰੀ। ਪ੍ਰਣਾਮ ਸ਼ਹੀਦਾਂ ਨੂੰ, ਜਿਨ੍ਹਾਂ ਨੇ ਜਿੰਦੜੀ ਧਰਮ ਲਈ ਵਾਰੀ।
ਜਿੰਦੜੀ ਧਰਮ ਲਈ ਜਿਨ੍ਹਾਂ ਨੇ ਜਿੰਦੜੀ ਧਰਮ ਲਈ ਵਾਰੀ। ਜਿੰਦੜੀ ਧਰਮ ਲਈ ਵਾਰੀ ਜਿਨ੍ਹਾਂ ਨੇ ਜਿੰਦੜੀ ਧਰਮ ਲਈ ਵਾਰੀ।
ਜਿੰਦੜੀ ਧਰਮ ਲਈ ਵਾਰੀ ਜਿਨ੍ਹਾਂ ਨੇ ਜਿੰਦੜੀ ਧਰਮ ਲਈ ਵਾਰੀ। ਜਿੰਦੜੀ ਧਰਮ ਲਈ ਵਾਰੀ ਜਿਨ੍ਹਾਂ ਨੇ ਜਿੰਦੜੀ ਧਰਮ ਲਈ ਵਾਰੀ।
ਜਿੰਦੜੀ ਧਰਮ ਲਈ ਵਾਰੀ ਜਿਨ੍ਹਾਂ ਨੇ ਜਿੰਦੜੀ ਧਰਮ ਲਈ ਵਾਰੀ। ਜਿੰਦੜੀ ਧਰਮ ਲਈ ਵਾਰੀ ਜਿਨ੍ਹਾਂ ਨੇ ਜਿੰਦੜੀ ਧਰਮ ਲਈ ਵਾਰੀ।
ਜਿੰਦੜੀ ਧਰਮ ਲਈ ਵਾਰੀ ਜਿਨ੍ਹਾਂ ਨੇ ਜਿੰਦੜੀ ਧਰਮ ਲਈ ਵਾਰੀ। ਜਿੰਦੜੀ ਧਰਮ ਲਈ ਵਾਰੀ ਜਿਨ੍ਹਾਂ ਨੇ ਜਿੰਦੜੀ ਧਰਮ ਲਈ ਵਾਰੀ। ਜਿੰਦੜੀ ਧਰਮ ਲਈ ਵਾਰੀ।
ਜਿੰਦੜੀ ਧਰਮ ਲਈ ਵਾਰੀ ਜਿਨ੍ਹਾਂ ਨੇ ਜਿੰਦੜੀ ਧਰਮ ਲਈ ਵਾਰੀ। ਜਿੰਦੜੀ ਧਰਮ ਲਈ ਵਾਰੀ ਜਿਨ੍ਹਾਂ ਨੇ ਜਿੰਦੜੀ ਧਰਮ ਲਈ ਵਾਰੀ।
ਜਿੰਦੜੀ ਧਰਮ ਲਈ ਵਾਰੀ ਜਿਨ੍ਹਾਂ ਨੇ ਜਿੰਦੜੀ ਧਰਮ ਲਈ ਵਾਰੀ। ਜਿੰਦੜੀ ਧਰਮ ਲਈ ਵਾਰੀ ਜਿਨ੍ਹਾਂ ਨੇ ਜਿੰਦੜੀ ਧਰਮ ਲਈ ਵਾਰੀ। ਜਿੰਦੜੀ ਧਰਮ ਲਈ ਵਾਰੀ ਜਿਨ੍ਹਾਂ ਨੇ ਜਿੰਦੜੀ ਧਰਮ ਲਈ ਵਾਰੀ। ਜਿੰਦੜੀ ਧਰਮ ਲਈ ਵਾਰੀ ਜਿਨ੍ਹਾਂ ਨੇ ਜਿੰਦੜੀ ਧਰਮ ਲਈ ਵਾਰੀ।
ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਜਿੰਦੜੀ ਧਰਮ ਲਈ ਵਾਰੀ। ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਜਿੰਦੜੀ ਧਰਮ ਲਈ ਵਾਰੀ।
ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਜਿੰਦੜੀ ਧਰਮ ਲਈ ਵਾਰੀ। ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਜਿੰਦੜੀ ਧਰਮ ਲਈ ਵਾਰੀ।
ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਗੁਰਤਾ ਗੱਦੀ ਤੇ ਸੁਭਾਇਮਾਨ ਸ਼ਬਦ ਗੁਰੂ ਅਵਤਾਰ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਾਰ ਫਰਜ਼ੰਦ ਬਾਬਾ ਅਜੀਤ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਉਹਨਾਂ ਦੇ ਸਮੇਤ ਸਮੂਹ ਸ਼ਹੀਦਾਂ ਨੂੰ ਸਮਰਪਿਤ ਜੋ ਅੱਜ ਪਹਿਲੇ ਦਿਨ ਦੇ ਦੀਵਾਨ ਸਜੇ ਹਨ, ਸਜੇ ਹੋਏ ਦੀਵਾਨਾਂ ਦੇ ਵਿੱਚ ਹਾਜ਼ਰੀਆਂ ਭਰ ਰਹੇ ਗੁਰੂ ਰੂਪ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਫਤਿਹ ਪ੍ਰਵਾਨ ਕਰੋ। ਕੋਈ ਵੀ ਰਸਨਾ ਵਾਂਝੀ ਨਾ ਰਹੇ। ਪਿਆਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨਾਂ ਤੋਂ ਲੈ ਕੇ ਜਿੱਥੋਂ ਤੱਕ ਗੁਰੂ ਨਾਨਕ ਪਾਤਸ਼ਾਹ ਨਾਨਕ ਨਾਮ ਲੇਵਾ ਸੰਗਤ ਵਸਦੀ ਹੈ, ਵੱਖਰੋ ਵੱਖਰੇ ਤਰੀਕਿਆਂ ਦੇ ਨਾਲ ਕਲਗੀਧਰ ਪਿਤਾ ਜੀ ਦੇ ਚਾਰ ਫਰਜ਼ੰਦ ਸਾਹਿਬਜ਼ਾਦੇ, ਉਹਨਾਂ ਦੇ ਸਮੇਤ ਸਮੂਹ ਸ਼ਹੀਦਾਂ ਨੂੰ ਯਾਦ ਕੀਤਾ ਜਾ ਰਿਹਾ ਹੈ। ਕੋਈ ਉਹਨਾਂ ਦੀ ਕਥਾ ਕਰ ਰਿਹਾ ਹੈ, ਜਸ ਕਰ ਰਿਹਾ ਹੈ, ਕੋਈ ਗਾ ਕੇ ਉਹਨਾਂ ਦਾ ਜਸ ਕਰ ਰਿਹਾ ਹੈ, ਢਾਡੀ ਵਾਰਾਂ, ਕੀਰਤਨੀ ਜਥੇ, ਹਰ ਇੱਕ ਦੇ ਅੰਦਰ ਉਹਨਾਂ ਪ੍ਰਤੀ ਪ੍ਰੇਮ ਹੈ, ਸ਼ਰਧਾ ਹੈ। ਹਰ ਇੱਕ ਦੇ ਅੰਦਰੋਂ ਆਵਾਜ਼ ਉੱਠਦੀ ਹੈ ਵੀ ਕਿਸੇ ਨਾ ਕਿਸੇ ਰੂਪ ਵਿੱਚ ਉਹਨਾਂ ਨੂੰ ਯਾਦ ਕੀਤਾ ਜਾਵੇ। ਆਪ ਸਾਰਿਆਂ ਨੂੰ ਪਤਾ, 6 ਪੋਹ ਦੀ ਰਾਤ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਪਰਿਵਾਰ ਸਮੇਤ, ਸਿੰਘਾਂ ਦੇ ਸਮੇਤ ਅਨੰਦਪੁਰ ਸਾਹਿਬ ਦਾ ਜੋ ਕਿਲ੍ਹਾ ਹੈ, ਉਸ ਨੂੰ ਸਿਰਜਣਾ ਕੀਤਾ ਹੈ। ਉਹ ਅਨੰਦਪੁਰ ਸਾਹਿਬ ਜਿੱਥੇ ਬੜੀਆਂ ਬਖਸ਼ਿਸ਼ਾਂ ਕੀਤੀਆਂ ਸਤਿਗੁਰਾਂ ਨੇ, ਜੋ ਅੰਮ੍ਰਿਤ ਦੀ ਦਾਤ ਦਿੱਤੀ ਹੈ, ਉਹ ਵੀ ਅਨੰਦਪੁਰ ਸਾਹਿਬ ਦੀ ਧਰਤੀ ਤੇ। ਮਾਤਾ ਸਾਹਿਬ ਕੌਰ ਜੀ, ਉਹਨਾਂ ਦੀ ਝੋਲੀ ਖਾਲਸਾ ਪਾਇਆ ਹੈ। ਮਾਤਾ ਸਾਹਿਬ ਕੌਰ ਨੇ ਬੇਨਤੀ ਕੀਤੀ ਸੀ ਵੀ ਕੋਈ ਵੀ ਮਾਂ ਹੈ, ਉਹ ਔਲਾਦ ਤੋਂ ਬਿਨਾਂ ਅਧੂਰੀ ਹੁੰਦੀ ਹੈ। ਉਤਨਾ ਚਿਰ ਔਰਤ ਦੀ ਸੰਪੂਰਨਤਾ ਨਹੀਂ ਹੋਇਆ ਕਰਦੀ। ਮਹਾਰਾਜ ਜੀ, ਮੇਰੇ ਤੇ ਵੀ ਕਿਰਪਾ ਕਰੋ। ਕਲਗੀਧਰ ਪਿਤਾ ਜੀ ਕਹਿਣ ਲੱਗੇ ਵੀ ਤੁਸੀਂ ਸਜੇ ਹੋਏ ਦੀਵਾਨਾਂ ਵਿੱਚ ਆਉਣਾ।
ਮਾਤਾ ਸਾਹਿਬ ਕੌਰ ਜੀ ਸਜੇ ਹੋਏ ਦੀਵਾਨਾਂ ਵਿੱਚ ਆਏ। ਸਤਿਗੁਰ ਪਾਤਸ਼ਾਹ ਨੇ ਸਿੱਖਾਂ ਵੱਲ ਇਸ਼ਾਰਾ ਕਰਕੇ ਕੀਤਾ ਸੀ, ਅੱਜ ਤੋਂ ਬਾਅਦ ਆ ਖਾਲਸਾ ਤੇਰਾ ਪੁੱਤਰ ਹੈ। ਖਾਲਸਾ ਮਾਤਾ ਸਾਹਿਬ ਕੌਰ ਦੀ ਝੋਲੀ ਪਾਇਆ ਅਨੰਦਪੁਰ ਸਾਹਿਬ ਦੀ ਧਰਤੀ ਤੇ। ਇੱਥੇ ਹੀ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਦਿੱਲੀ ਚਾਂਦਨੀ ਚੌਂਕ ਵਿੱਚ ਸ਼ਹੀਦ ਕੀਤਾ ਜਾਂਦਾ ਹੈ, ਭਾਈ ਜੈਤਾ ਜੀ, ਬਾਬਾ ਜੀਵਨ ਸਿੰਘ ਜੀ, ਉਹ ਸਭ ਦਾ ਸ਼ੀਸ਼ ਅਨੰਦਪੁਰ ਸਾਹਿਬ ਦੀ ਧਰਤੀ ਤੇ ਲੈ ਕੇ ਆਉਂਦੇ ਆ। ਸਤਿਗੁਰ ਪਾਤਸ਼ਾਹ ਵੱਲੋਂ ਸਾਰੀਆਂ ਸੰਗਤਾਂ ਨੂੰ ਬੁਲਾਵਾ ਭੇਜਿਆ ਜਾਂਦਾ ਹੈ ਤੇ ਇਸੇ ਧਰਤੀ ਦੇ ਉੱਤੇ ਗੁਰੂ ਤੇਗ ਬਹਾਦਰ ਮਹਾਰਾਜ ਦੇ ਸ਼ੀਸ਼ ਦਾ ਸੰਸਕਾਰ ਹੁੰਦਾ ਹੈ। ਸ਼ਹੀਦ ਸੰਸ ਜੋ ਉੱਥੇ ਸਥਾਨ ਬਣਿਆ ਹੋਇਆ ਸ਼ੀਸ਼ਗੰਜ, ਇਹ ਵੀ ਉੱਥੇ ਹੀ ਸਤਿਗੁਰ ਪਾਤਸ਼ਾਹ ਨੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਜੋ ਸ਼ੀਸ਼ ਹੈ ਉਹਦਾ ਸੰਸਕਾਰ ਕੀਤਾ। ਬੜੀਆਂ ਰਹਿਮਤਾਂ ਉੱਥੇ ਸਤਿਗੁਰ ਪਾਤਸ਼ਾਹ ਨੇ ਵਰਸਾਈਆਂ ਨੇ। ਉਹ ਅਨੰਦਪੁਰ ਸਾਹਿਬ ਦਾ ਕਿਲ੍ਹਾ ਕਿਉਂ ਛੱਡਿਆ? ਹਰ ਇੱਕ ਸਿੱਖ ਦੇ ਅੰਦਰ ਇਹ ਸਵਾਲ ਖੜਾ ਹੁੰਦਾ ਵੀ ਮਹਾਰਾਜ ਜੀ ਕਿਤੇ ਡਰ ਗਏ ਸੀ ਮੁਗਲਾਂ ਤੋਂ, ਪਹਾੜੀ ਰਾਜਿਆਂ ਤੋਂ? ਕਿਉਂਕਿ ਸੰਗਤ ਜਿਹੜਾ ਇਹ ਘੇਰਾ ਸੀ ਨਾ, ਇਹ ਕੋਈ ਇੱਕ ਦਿਨ ਦੀ ਲੜਾਈ ਨਹੀਂ ਸੀ ਅਨੰਦਪੁਰ ਸਾਹਿਬ ਦੀ। ਜੋ ਇਹ ਲੜਾਈ ਹੋਈ ਹੈ, ਜੋ ਸਤਿਗੁਰ ਪਾਤਸ਼ਾਹ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਇਤਿਹਾਸ ਵਿੱਚ ਸਾਡੇ ਜਿਹੜੇ ਸਰੋਤ ਹੈ ਉਹ ਜ਼ਿਕਰ ਕਰਦੇ ਆ ਵੀ ਦੇਸੀ ਮਹੀਨਾ ਜਿਹੜਾ ਜੇਠ ਦਾ ਹੈ ਨਾ, ਜੇਠ ਦੇ ਮਹੀਨੇ ਵਿੱਚ ਇਹ ਘੇਰਾ ਪਾਇਆ ਜਾਂਦਾ ਹੈ ਪਹਾੜੀ ਰਾਜਿਆਂ ਵੱਲੋਂ, ਮੁਗਲ ਫੌਜਾਂ ਵੱਲੋਂ। ਜੇ ਆਪਾਂ ਅੰਗਰੇਜ਼ੀ ਮਹੀਨੇ ਦੀ ਗੱਲ ਕਰੀਏ, ਇਹ ਮਈ ਦਾ ਮਹੀਨਾ ਬਣਦਾ, ਪੰਜਵਾਂ ਮਹੀਨਾ। ਮਈ ਦੇ ਮਹੀਨੇ ਤੋਂ ਲੈ ਕੇ ਦਸੰਬਰ ਦੇ ਮਹੀਨੇ ਤੱਕ ਇਹ ਘੇਰਾ ਬਹੁਤ ਲੰਬਾ ਚੱਲਿਆ ਸੀ। ਹੁਣ ਦੇਖੋ ਕਿੰਨੇ ਮਹੀਨੇ ਬਣ ਗਏ, 7-8 ਮਹੀਨੇ ਇਹ ਘੇਰਾ ਮੁਗਲਾਂ ਵੱਲੋਂ, ਪਹਾੜੀ ਰਾਜਿਆਂ ਵੱਲੋਂ ਰਲ ਮਿਲ ਕੇ ਪਾਇਆ ਗਿਆ।
ਕਹਿ ਦੇ ਕਿ ਗੁਰੂ ਘਰ ਗਏ ਹੋਏ।
ਉਸ ਵਿੱਚ ਮੁਗਲ ਫੌਜਾਂ ਦਾ ਵੀ ਬੜਾ ਨੁਕਸਾਨ ਹੋਇਆ ਤੇ ਸਤਿਗੁਰਾਂ ਦੇ ਸਿੰਘਾਂ ਦਾ ਤੇ ਮਾਲੀ ਬੜਾ ਨੁਕਸਾਨ ਹੋਇਆ। ਬਹੁਤ ਸਿੰਘ ਸ਼ਹੀਦ ਹੋਏ। ਕਿਸ ਤਰ੍ਹਾਂ? ਜਿਹੜੀਆਂ ਇਹ ਮੁਗਲ ਫੌਜਾਂ ਸੀ ਨਾ, ਇਹਨਾਂ ਨੇ ਪਾਣੀ ਬੰਦ ਕਰ ਦਿੱਤਾ ਸੀ ਜੋ ਅਨੰਦਪੁਰ ਸਾਹਿਬ ਨੂੰ ਜਾਂਦਾ ਸੀ। ਸਾਰਾ ਪਾਣੀ ਬੰਦ ਕਰ ਦਿੱਤਾ, ਰਾਸ਼ਨ ਬੰਦ ਕਰ ਦਿੱਤਾ। ਇਤਿਹਾਸ ਵਿੱਚ ਜ਼ਿਕਰ ਹੈ, ਸਿੰਘਾਂ ਨੇ ਇਸੇ ਜੰਗ ਦੇ ਵਿੱਚ ਜਿਹੜੇ ਦਰਖਤ ਹੈ ਨਾ, ਇਹਨਾਂ ਦਾ ਜਿਹੜਾ ਸ਼ੱਕ ਹੈ ਉਹਨੂੰ ਪੀਹ ਕੇ ਖਾਧਾ ਹੈ। ਉਹ ਇਸੇ ਲੜਾਈ ਵਿੱਚ ਸੀ।
ਤੇ ਜਦੋਂ ਪਿਆਸ ਲੱਗਦੀ ਹੈ, ਚਾਰ ਸਿੰਘ ਪਾਣੀ ਲੈਣ ਆਉਂਦੇ ਨੇ, ਦੋ ਜੂਝ ਕੇ ਸ਼ਹੀਦ ਹੋ ਜਾਂਦੇ ਸੀ, ਦੋ ਹੀ ਵਾਪਸ ਜਾਂਦੇ ਸੀ। ਜਿਹੜਾ ਪ੍ਰਸਾਦੀ ਹਾਥੀ ਸੀ ਸਤਿਗੁਰਾਂ ਦਾ, ਉਹ ਵੀ ਚੜ੍ਹਾਈ ਕਰ ਜਾਂਦਾ। ਰਾਜਾ ਰਾਏ ਵੱਲੋਂ ਇਹ ਮਹਾਰਾਜ ਨੂੰ ਭੇਟਾ ਕੀਤਾ ਗਿਆ ਸੀ। ਇਹ ਸਤਿਗੁਰਾਂ ਦੇ ਚੌਰ ਕਰਦਾ ਹੁੰਦਾ ਸੀ ਆਪਣੀ ਸੁੰਡ ਦੇ ਨਾਲ। ਫਿਰ ਚਰਨ ਧੋਣੇ ਸਤਿਗੁਰਾਂ ਦੇ, ਇੱਥੋਂ ਤੱਕ ਕਹਿੰਦੇ ਕੱਪੜਾ ਲੈ ਕੇ ਵੀ ਸਤਿਗੁਰਾਂ ਦੇ ਚਰਨਾਂ ਨੂੰ ਇਹ ਸਾਫ਼ ਕਰਦਾ ਹੁੰਦਾ ਸੀ ਪ੍ਰਸਾਦੀ ਹਾਥੀ। ਇਹ ਵੀ ਇਸੇ ਜੰਗ ਵਿੱਚ ਚੜ੍ਹਾਈ ਕੀਤਾ, ਬੜੇ ਘੋੜੇ ਚੜ੍ਹਾਈ ਕਰ ਗਏ, ਬਹੁਤ ਨੁਕਸਾਨ ਹੋਇਆ। ਹੁਣ ਜੋ ਮੁਗਲਾਂ ਦੀ ਫੌਜ ਹੈ, ਉਹ ਵੀ ਹੁਣ ਅੱਕ ਗਏ ਸੀ, ਥੱਕ ਗਏ ਸੀ ਵੀ ਕੁਛ ਵੀ ਨਹੀਂ ਇਹਦਾ ਰਿਜ਼ਲਟ ਨਿਕਲ ਰਿਹਾ, ਇਹ ਯੁੱਧ ਦਾ, ਜੰਗ ਦਾ ਕਦੋਂ ਸਮਾਪਤ ਹੋਏਗੀ। ਕਹਿੰਦੇ ਫਿਰ ਉਹਨਾਂ ਨੇ ਬੈਠ ਕੇ ਵਿਚਾਰ ਕੀਤੀ ਵੀ ਆਪਣਾ ਵੀ ਬਹੁਤ ਨੁਕਸਾਨ ਹੋ ਗਿਆ, ਹੁਣ ਜਿਹੜੇ ਸਿਪਾਹੀ ਸੀ ਉਹ ਵੀ ਅੱਕ ਗਏ ਸੀ ਵੀ ਹੁਣ ਘਰਾਂ ਨੂੰ ਚੱਲ ਗਏ। ਕਹਿੰਦੇ ਫਿਰ ਇਹਨਾਂ ਨੇ ਮਹਾਰਾਜ ਨੂੰ ਕਿਲੇ ਵਿੱਚੋਂ ਬਾਹਰ ਕੱਢਣ ਦੇ ਲਈ ਨਾ ਇੱਕ ਇੱਥੇ ਨੀਤੀ ਖੇਡੀ। ਜਿਹੜੇ ਪਹਾੜੀ ਰਾਜੇ ਸੀ, ਇਹਨਾਂ ਨੇ ਆਟੇ ਦੀ ਗਊ ਬਣਾਈ ਤੇ ਜਿਹੜੇ ਮੁਗਲ ਸੀ ਇਹਨਾਂ ਵੱਲੋਂ ਕੁਰਾਨ ਦੀ ਸਹੁੰ ਖਾਧੀ ਗਈ ਵੀ ਤੁਸੀਂ ਅਨੰਦਪੁਰ ਦਾ ਕਿਲ੍ਹਾ ਛੱਡ ਦੇਵੋ, ਤੁਹਾਡੇ ਤੇ ਕੋਈ ਵੀ ਹਮਲਾ ਨਹੀਂ ਕਰੇਗਾ। ਜਦੋਂ ਇਹ ਉਹਨਾਂ ਵੱਲੋਂ ਸੰਦੇਹਾ ਭੇਜਿਆ ਗਿਆ ਸਤਿਗੁਰਾਂ ਨੂੰ, ਜਿਹੜੇ ਸਿੱਖ ਸੀ ਉਹ ਕਹਿਣ ਲੱਗੇ, ਮਹਾਰਾਜ ਜੀ, ਹੁਣ ਤਾਂ ਉਹਨਾਂ ਨੇ ਸਹੁੰ ਖਾਧੀ ਹੈ, ਸਾਨੂੰ ਵੀ ਵਿਸ਼ਵਾਸ ਕਰਨਾ ਚਾਹੀਦਾ, ਅਨੰਦਪੁਰ ਦਾ ਕਿਲ੍ਹਾ ਛੱਡ ਦਈਏ। ਮਹਾਰਾਜ ਕਹਿੰਦੇ, ਨਹੀਂ, ਉਹ ਝੂਠੇ ਨੇ, ਬੇਈਮਾਨ ਨੇ, ਉਹ ਹਮਲਾ ਕਰਨਗੇ। ਪਰ ਸਿੱਖਾਂ ਨੇ ਵਾਰ-ਵਾਰ ਫਿਰ ਬੇਨਤੀ ਕੀਤੀ, ਮਹਾਰਾਜ ਜੀ ਨਹੀਂ, ਉਹਨਾਂ ਨੇ ਧਰਮ ਦੀ ਸਹੁੰ ਖਾਧੀ ਹੈ, ਇਸ ਕਰਕੇ ਸਾਨੂੰ ਵੀ ਮੰਨ ਲੈਣਾ ਚਾਹੀਦਾ ਹੈ। ਸਤਿਗੁਰ ਪਾਤਸ਼ਾਹ ਨੇ ਕੀ ਕੀਤਾ ਨਾ, ਗੱਡਿਆਂ ਦੇ ਉੱਤੇ ਜਿਹੜੇ ਪਸ਼ੂਆਂ ਦੇ ਹੱਡ ਸੀ, ਕਿਉਂਕਿ ਬੜੇ ਘੋੜੇ ਉੱਥੇ ਚੜ੍ਹਾਈ ਕਰ ਗਏ ਸੀ ਅਨੰਦਪੁਰ ਦੇ ਕਿਲ੍ਹੇ ਦੇ ਵਿੱਚ, ਉਹਨਾਂ ਦੀਆਂ ਹੱਡੀਆਂ, ਟੁੱਟੇ ਹੋਏ ਜੋੜੇ, ਪਾਟੇ ਹੋਏ ਕੱਪੜੇ, ਜਿੰਨਾ ਵੀ ਸੀ ਗੱਡੇ ਭਰ ਕੇ ਉੱਤੇ ਬਹੁਤ ਸੋਹਣੇ ਪੁਸ਼ਾਕੇ ਪਾ ਦਿੱਤੇ। ਜਦੋਂ ਉਹ ਬਾਹਰ ਨਿਕਲੇ ਨਾ, ਕਹਿੰਦੇ ਜਿਹੜੇ ਇਹ ਮੁਗਲ ਸੀ, ਪਹਾੜੀ ਰਾਜ ਸੀ, ਇਹਨਾਂ ਨੇ ਹਮਲਾ ਕਰ ਦਿੱਤਾ। ਤੇ ਜਦੋਂ ਵੇਖਿਆ ਉਹਦੇ ਵਿੱਚੋਂ ਕੀ ਨਿਕਲਣਾ ਸੀ, ਉਹੀ ਟੁੱਟੇ ਜੋੜੇ, ਉਹ ਪਸ਼ੂਆਂ ਦੀਆਂ ਹੱਡੀਆਂ। ਸਤਿਗੁਰ ਪਾਤਸ਼ਾਹ ਕਹਿਣ ਲੱਗੇ, ਕਿਉਂ ਵੀ ਸਿੰਘੋ, ਤੁਹਾਨੂੰ ਕਿਹਾ ਸੀ ਨਾ, ਇਹਨਾਂ ਤੇ ਵਿਸ਼ਵਾਸ ਨਾ ਕਰਿਓ, ਇਹ ਝੂਠੇ ਨੇ ਸਭ, ਇਹ ਜਰਨੈਲ ਝੂਠੇ ਨੇ, ਇਹ ਲਾਹੌਰ ਸੂਬਾ ਸਭ ਝੂਠੇ ਨੇ।
ਕਹਿੰਦੇ ਜਿਹੜੇ ਇਹ ਰਾਜੇ ਸੀ ਮੁਗਲਾਂ ਦੇ, ਇਹਨਾਂ ਸਾਰਿਆਂ ਨੇ ਫੇਰ ਸਹੁੰ ਖਾਧੀ। ਹੁਣ ਕਹਿੰਦੇ ਇਹਨਾਂ ਨੇ ਕੁਰਾਨ ਰੱਖ ਕੇ ਨਾ ਉਹਦੇ ਤੇ ਚਿੱਠੀ ਲਿਖ ਕੇ ਸਹੁੰ ਖਾਧੀ। ਇਹਦਾ ਭਾਵ ਕੀ ਸੀ ਵੀ ਸਾਨੂੰ ਕੁਰਾਨ ਦੀ ਸਹੁੰ, ਜੇ ਤੁਹਾਡੇ ਤੇ ਕੋਈ ਹਮਲਾ ਕਰੇ, ਤੁਸੀਂ ਅਨੰਦਪੁਰ ਦਾ ਕਿਲ੍ਹਾ ਛੱਡ ਦਿਓ, ਤੁਹਾਡਾ ਵੀ ਨੁਕਸਾਨ ਹੋ ਰਿਹਾ, ਸਾਡਾ ਵੀ ਨੁਕਸਾਨ ਹੋ ਰਿਹਾ, ਤੁਹਾਡੇ ਤੇ ਕੋਈ ਹਮਲਾ ਨਹੀਂ ਕਰੇਗਾ। ਜੋ ਦੁਬਾਰਾ ਇਹ ਉਹਨਾਂ ਵੱਲੋਂ ਸਹੁੰ ਖਾਧੀ ਗਈ ਨਾ ਸੰਗਤ ਜੀ, ਫਿਰ ਸਤਿਗੁਰ ਪਾਤਸ਼ਾਹ ਆਪਣੇ ਸਾਰੇ ਪਰਿਵਾਰ ਨੂੰ ਇਕੱਠਾ ਕੀਤਾ। ਪੰਜ ਪਿਆਰੇ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ, ਚਾਰ ਸਾਹਿਬਜ਼ਾਦੇ, ਮਾਤਾ ਗੁਜਰ ਕੌਰ, ਜਿਨ੍ਹਾਂ ਦੀ ਤਕਰੀਬਨ 80 ਸਾਲ ਦੇ ਕਰੀਬ ਉਮਰ ਸਾਡੇ ਇਤਿਹਾਸ ਵਿੱਚ ਜ਼ਿਕਰ ਹੈ। ਦੋਨੇ ਮਹਿਲ, ਮਾਤਾ ਸਾਹਿਬ ਕੌਰ, ਮਾਤਾ ਸੁੰਦਰ ਕੌਰ, ਕਿਉਂਕਿ ਮਾਤਾ ਜੀਤੋ ਜੀ ਤਾਂ ਚੜ੍ਹਾਈ ਕਰ ਗਏ ਸੀ, ਅਕਾਲ ਚਲਾਣਾ ਕਰ ਗਏ ਸੀ। ਸਾਰਿਆਂ ਨੂੰ ਇਕੱਠਿਆਂ ਕੀਤਾ। ਫਿਰ ਫੈਸਲਾ ਕੀਤਾ ਗਿਆ 6 ਪੋਹ ਦੀ ਰਾਤ ਨੂੰ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਦਾ ਵਿਚਾਰ ਕੀਤੀ, ਸਾਰਿਆਂ ਨੂੰ ਇਕੱਠਿਆਂ ਕੀਤਾ। ਸਤਿਗੁਰ ਪਾਤਸ਼ਾਹ ਕਹਿਣ ਲੱਗੇ, ਭਾਈ ਅਨੰਦਪੁਰ ਸਾਹਿਬ ਦਾ ਕਿਲ੍ਹਾ ਤਾਂ ਛੱਡ ਰਹੇ ਹਾਂ, ਜੋ ਸਤਿਗੁਰਾਂ ਦਾ ਸੀਸਗੰਜ ਹੈ, ਸ਼ਹੀਦ ਸੀਸਗੰਜ, ਉਹਦੀ ਸੇਵਾ ਕੌਣ ਕਰੇਗਾ? ਉੱਥੇ ਭਾਈ ਗੁਰਬਖਸ਼ ਉਦਾਸੀ, ਉਸ ਨੂੰ ਸਤਿਗੁਰ ਪਾਤਸ਼ਾਹ ਨੇ ਹੁਕਮ ਕੀਤਾ, ਭਾਈ ਤੂੰ ਅੱਜ ਤੋਂ ਬਾਅਦ ਇਸ ਸੀਸਗੰਜ ਦੀ ਸੇਵਾ ਕਰਨੀ ਹੈ, ਧੂਪ ਬੱਤੀ ਕਰਨੀ ਹੈ। ਸਤਿਗੁਰ ਪਾਤਸ਼ਾਹ ਜਿੰਨਾ ਚਿਰ ਅਨੰਦਪੁਰ ਸਾਹਿਬ ਦੀ ਧਰਤੀ ਤੇ ਰਹੇ ਸੰਗਤ ਜੀ, ਹਰ ਰੋਜ਼ ਉੱਥੇ ਜਾ ਕੇ ਮਹਾਰਾਜ ਜੀ ਨਮਸਕਾਰ ਕਰਦੇ ਸੀ, ਪਰਿਕਰਮਾ ਕਰਦੇ ਸੀ ਸੀਸਗੰਜ ਦੀਆਂ, ਭਾਵ ਜਿੱਥੇ ਉਹ ਥੜੇ ਤੇ ਜਿੱਥੇ ਗੁਰੂ ਤੇਗ ਬਹਾਦਰ ਮਹਾਰਾਜ ਦੇ ਸ਼ੀਸ਼ ਦਾ ਸੰਸਕਾਰ ਹੋਇਆ ਸੀ। ਗੁਰਬਖਸ਼ ਕਹਿਣ ਲੱਗਿਆ, ਮਹਾਰਾਜ ਜੀ, ਮੈਂ ਸੇਵਾ ਤਾਂ ਕਰਾਂਗਾ, ਪਰ ਇਹਨਾਂ ਨੇ ਤਾਂ ਅਨੰਦਪੁਰ ਸਾਹਿਬ ਉਜਾੜ ਦੇਣਾ ਜਦੋਂ ਤੁਸੀਂ ਇੱਥੋਂ ਚਲੇ ਗਏ। ਸਤਿਗੁਰ ਪਾਤਸ਼ਾਹ ਕਹਿਣ, ਨਹੀਂ ਗੁਰਬਖਸ਼ ਸਿੰਘ, ਇਹ ਅਨੰਦਪੁਰ ਸਾਹਿਬ ਵਸੇਗਾ। ਕਈ ਵਾਰ ਵਸਣ ਵਾਸਤੇ ਉੱਜੜਨਾ ਪੈਂਦਾ। ਕਹਿੰਦੇ ਗੁਰਬਖਸ਼ ਸਿੰਘ ਕਹਿੰਦਾ, ਮਹਾਰਾਜ ਜੀ, ਮੈਂ ਇੱਥੇ ਜਿੰਨਾ ਆਪਣੀ ਕਿਰਪਾ ਕਰੋ, ਮੈਂ ਮਰਦੇ ਦਮ ਤੱਕ ਇੱਥੋਂ ਦੀ ਸੇਵਾ ਨਿਭਾਵਾਂਗਾ। ਫਿਰ ਇਤਿਹਾਸ ਵਿੱਚ ਜ਼ਿਕਰ ਹੈ, ਇੱਕ ਗੱਡਾ ਰਾਸ਼ਨ ਦਾ ਭਾਈ ਗੁਰਬਖਸ਼ ਸਿੰਘ ਵਾਸਤੇ ਛੱਡਿਆ ਗਿਆ ਤੇ ਸਤਿਗੁਰ ਪਾਤਸ਼ਾਹ ਨੇ ਅੱਧੀ ਰਾਤ ਨੂੰ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਜੋ ਸਾਡੇ ਸਰੋਤ ਦੱਸਦੇ ਆ। ਸਿੱਧੀਆਂ ਜਿਹੀਆਂ ਤਰੀਕਾਂ ਸੰਗਤ ਜੀ, 6 ਪੋਹ ਦੀ ਰਾਤ ਸੀ ਤੇ ਕਾਫਲੇ ਦੇ ਰੂਪ ਵਿੱਚ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ। ਕਾਫਲਾ ਕਿਸ ਤਰ੍ਹਾਂ ਬਣਾਇਆ ਸੀ? ਭਾਈ ਮਣੀ ਸਿੰਘ ਜੀ ਅੱਗੇ ਨੇ, ਸਤਿਗੁਰ ਪਾਤਸ਼ਾਹ ਦਾ ਸਾਰਾ ਪਰਿਵਾਰ ਵਿਚਕਾਰ ਹੈ।
ਸਤਿਗੁਰਾਂ ਦੇ ਮਹਿਲ, ਮਾਤਾ ਗੁਜਰ ਕੌਰ, ਛੋਟੇ ਸਾਹਿਬਜ਼ਾਦੇ, ਪੰਜ ਪਿਆਰੇ, ਤੇ ਜੋ ਅਖੀਰ ਦੇ ਵਿੱਚ ਸੀ ਨਾ ਵੱਡੇ ਸਾਹਿਬਜ਼ਾਦੇ ਸਤਿਗੁਰਾਂ ਦੇ ਬਾਬਾ ਅਜੀਤ ਸਿੰਘ ਜੀ, ਭਾਈ ਉਦੇ ਸਿੰਘ ਜੀ ਤੇ ਭਾਈ ਜੀਵਨ ਸਿੰਘ, ਇਹ ਕਾਫਲੇ ਦੇ ਪਿੱਛੇ ਸੀ ਬਿਲਕੁਲ। ਕਹਿੰਦੇ ਜਦੋਂ ਸਤਿਗੁਰਾਂ ਨੇ ਅਨੰਦਪੁਰ ਦਾ ਕਿਲ੍ਹਾ ਛੱਡਿਆ ਨਾ, ਮੁਗਲ ਫੌਜਾਂ ਨੂੰ, ਪਹਾੜੀ ਰਾਜੇ ਜਿਹੜੀ ਉਹਨਾਂ ਦੀ ਫੌਜ ਸੀ, ਉਹਨਾਂ ਨੂੰ ਸ਼ੋਹ ਮਿਲੀ। ਸਭ ਤੋਂ ਪਹਿਲਾਂ ਕਹਿੰਦੇ ਅਜਮੇਰ ਚੰਦ ਨੇ ਕਿਹਾ ਸੀ ਵੀ ਆਪਾਂ ਇਹਨਾਂ ਤੇ ਹਮਲਾ ਕਰ ਦਈਏ। ਜੋ ਸਤਿਗੁਰਾਂ ਨੇ ਸਿੰਘਾਂ ਨੂੰ ਕਿਹਾ ਸੀ ਵੀ ਇਹ ਝੂਠੀਆਂ ਸੌਹਾਂ ਨੇ ਇਹਨਾਂ ਦੀਆਂ, ਇਹ ਸਿਰਫ ਸਾਨੂੰ ਅਨੰਦਪੁਰ ਸਾਹਿਬ ਦੇ ਕਿਲ੍ਹੇ ਚੋਂ ਕੱਢਣ ਵਾਸਤੇ ਇਹਨਾਂ ਨੇ ਇੱਕ ਨੀਤੀ ਖੇਡੀ ਹੈ ਵੀ ਕਿਸ ਤਰ੍ਹਾਂ ਸਤਿਗੁਰਾਂ ਨੂੰ ਅਨੰਦਪੁਰ ਸਾਹਿਬ ਦੇ ਕਿਲ੍ਹੇ ਵਿੱਚੋਂ ਕੱਢਿਆ ਜਾਵੇ। ਸਤਿਗੁਰ ਪਾਤਸ਼ਾਹ ਨੇ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਸੰਗਤ ਜੀ, ਬਹੁਤ ਵੱਡੀ ਗੱਲ ਹੈ। ਠੀਕ ਹੈ, ਹੁਣ ਆਪਾਂ ਇਤਿਹਾਸ ਦੀ ਵਿਚਾਰ ਕਰ ਰਹੇ ਹਾਂ, ਪਰ ਕਦੇ ਸੋਚ ਕੇ ਵੇਖੋ, ਆਪਣੇ ਘਰ ਨੂੰ ਛੱਡਣਾ, ਉਹ ਵੀ ਸਦਾ ਵਾਸਤੇ, ਪਤਾ ਹੈ ਸਤਿਗੁਰੂ ਮੁੜ ਕੇ ਇੱਥੇ ਅਸੀਂ ਆਉਣਾ ਨਹੀਂ। ਕਿੰਨੇ ਸੌਖੇ ਤਰੀਕੇ ਨਾਲ ਮਹਾਰਾਜ ਨੇ ਛੱਡ ਦਿੱਤਾ। ਅਸੀਂ ਆਪਣਾ ਘਰ ਕੁਝ ਘੰਟਿਆਂ ਵਾਸਤੇ ਨਹੀਂ ਛੱਡਦੇ। ਸਾਨੂੰ ਲੱਗਦਾ ਪਤਾ ਨਹੀਂ ਕੀ ਹੋ ਜਾਏਗਾ ਜੇ ਅਸੀਂ ਘਰ ਨਾ ਵਾਪਸ ਗਏ। ਰਿਸ਼ਤੇਦਾਰੀ ਵਿੱਚ ਛੇਤੀ ਛੇਤੀ ਅਸੀਂ ਰਾਤ ਨਹੀਂ ਕੱਟਦੇ, ਕਿਤੇ ਘਰ ਵਿੱਚ ਕੋਈ ਨੁਕਸਾਨ ਨਾ ਹੋ ਜਾਏ। ਇੰਨੀ ਪਕੜ ਹੈ ਸਾਡੀ ਆਪਣੇ ਘਰ ਦੇ ਨਾਲ, ਪਰਿਵਾਰ ਦੇ ਨਾਲ। ਪਰ ਸਤਿਗੁਰ ਪਾਤਸ਼ਾਹ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਦਿੱਤਾ। ਸਤਿਗੁਰ ਪਾਤਸ਼ਾਹ ਜਦੋਂ ਕੀਰਤਪੁਰ ਸਾਹਿਬ ਵਾਲੀ ਜਗ੍ਹਾ ਤੇ ਪਹੁੰਚੇ ਨਾ, ਕਹਿੰਦੇ ਪਿੱਛੋਂ ਪਹਾੜੀ ਰਾਜਿਆਂ ਨੇ ਹਮਲਾ ਕਰ ਦਿੱਤਾ, ਨਾਲ ਮੁਗਲ ਫੌਜਾਂ ਨੇ। ਤੇ ਇੱਧਰ ਇਹ ਜਿਹੜਾ ਹਮਲਾ ਸੀ, ਇਹ ਸ਼ਾਹੀ ਜਿਹੜੀ ਟਿੱਬੀ ਹੈ ਨਾ ਸੰਗਤ, ਉੱਥੇ ਹੋਇਆ। ਉੱਥੇ ਭਾਈ ਉਦੇ ਸਿੰਘ ਨੇ ਉਹਨਾਂ ਨੂੰ ਰੋਕਿਆ ਹੈ। ਇਤਿਹਾਸ ਵਿੱਚ ਜ਼ਿਕਰ ਹੈ ਵੀ 3 ਘੰਟੇ ਭਾਈ ਉਦੇ ਸਿੰਘ ਜੀ ਜੂਝੇ ਨੇ ਉਸ ਫੌਜ ਦੇ ਨਾਲ, ਉਹਨਾਂ ਦਾ ਮੁਕਾਬਲਾ ਕੀਤਾ, ਅੱਗੇ ਨਹੀਂ ਵਧਣ ਦਿੱਤਾ। 3 ਘੰਟੇ, 4 ਘੰਟੇ ਜੂਝ ਕੇ ਬਾਬਾ ਉਦੇ ਸਿੰਘ ਜੀ ਸ਼ਹੀਦ ਹੋ ਜਾਂਦੇ। ਉਹ ਉਦੇ ਸਿੰਘ ਜੀ ਨੇ ਕਿਤੇ ਕੇਸਰੀ ਚੰਦ ਦਾ ਸਿਰ ਲਾਹ ਕੇ ਸਤਿਗੁਰਾਂ ਦੇ ਅੱਗੇ ਰੱਖਿਆ ਸੀ, ਜ਼ਿਆਦਾ ਮੱਛਰਦਾ ਸੀ ਇਹ। ਉਹ ਉਦੇ ਸਿੰਘ ਜਿਸਨੇ ਕਦੇ ਸ਼ੇਰ ਦੀ ਖੱਲ ਲਾਹ ਕੇ ਸਤਿਗੁਰ ਦੇ ਚਰਨਾਂ ਵਿੱਚ ਰੱਖੀ, ਸ਼ੇਰ ਦਾ ਮੁਕਾਬਲਾ ਕੀਤਾ, ਸ਼ੇਰ ਨੂੰ ਮਾਰਿਆ, ਬਹੁਤ ਤਾਕਤਵਰ ਭਾਈ ਉਦੇ ਸਿੰਘ। ਇਹ ਕੌਣ ਸੀ? ਭਾਈ ਮਨੀ ਸਿੰਘ ਦਾ ਪੁੱਤਰ। ਕਹਿੰਦੇ ਇੱਥੇ ਸ਼ਹੀਦੀ ਪਾ ਜਾਂਦੇ ਆ ਭਾਈ ਉਦੇ ਸਿੰਘ ਜੀ। ਤੇ ਇਤਿਹਾਸ ਵਿੱਚ ਇਹ ਵੀ ਜ਼ਿਕਰ ਹੈ ਬਾਬਾ ਜੀਵਨ ਸਿੰਘ ਜੀ, ਉਹਨਾਂ ਦੇ ਵੀ ਕਹਿੰਦੇ ਇੱਥੇ ਹੀ ਮੱਥੇ ਵਿੱਚ ਗੋਲੀ ਲੱਗਦੀ ਹੈ। ਕਈ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਮੰਨਦੇ ਆ ਉਹਨਾਂ ਨੂੰ, ਵੱਖਰੋ ਵੱਖਰੇ ਸਰੋਤ ਨੇ।
ਇੱਥੇ ਭਾਈ ਉਦੇ ਸਿੰਘ ਜੀ ਮੁਗਲ ਫੌਜਾਂ ਨਾਲ, ਪਹਾੜੀ ਰਾਜਿਆਂ ਦੀ ਫੌਜ ਨਾਲ ਜੂਝਦੇ ਹੋਏ ਸ਼ਹੀਦ ਹੋ ਜਾਂਦੇ ਆ। ਇਸੇ ਕਰਕੇ ਤਾਂ ਸਤਿਗੁਰ ਪਾਤਸ਼ਾਹ ਨੇ ਬਚਨ ਕੀਤੇ ਆ, ਕਿਉਂਕਿ ਮਹਾਰਾਜ ਦਾ ਮਾਰਗ ਹੀ ਐਸਾ ਹੈ। ਕੈਸਾ ਮਾਰਗ ਹੈ? ਜੋ ਤਉ ਪ੍ਰੇਮ ਖਿਲਨ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਜੋ ਤਉ ਪ੍ਰੇਮ ਖਿਲਨ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ।
ਜੋ ਤਉ ਪ੍ਰੇਮ ਖਿਲਨ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਜੋ ਤਉ ਪ੍ਰੇਮ ਖਿਲਨ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ।
ਜੋ ਤਉ ਪ੍ਰੇਮ ਖਿਲਨ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਜੋ ਤਉ ਪ੍ਰੇਮ ਖਿਲਨ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ।
ਜੋ ਤਉ ਪ੍ਰੇਮ ਖਿਲਨ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਜੋ ਤਉ ਪ੍ਰੇਮ ਖਿਲਨ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਸਿਰ ਧਰ ਤਲੀ ਗਲੀ ਮੇਰੀ ਆਓ।
ਸਿਰ ਧਰ ਤਲੀ ਗਲੀ ਮੇਰੀ ਆਓ। ਸਿਰ ਧਰ ਤਲੀ ਗਲੀ ਮੇਰੀ ਆਓ।
ਸਿਰ ਧਰ ਤਲੀ ਗਲੀ ਮੇਰੀ ਆਓ। ਸਿਰ ਧਰ ਤਲੀ ਗਲੀ ਮੇਰੀ ਆਓ। ਸਿਰ ਧਰ ਤਲੀ ਗਲੀ ਮੇਰੀ ਆਓ।
ਸਿਰ ਧਰ ਤਲੀ ਗਲੀ ਮੇਰੀ ਆਓ। ਸਿਰ ਧਰ ਤਲੀ ਗਲੀ ਮੇਰੀ ਆਓ। ਸਿਰ ਧਰ ਤਲੀ ਗਲੀ ਮੇਰੀ ਆਓ।
ਸਿਰ ਧਰ ਤਲੀ ਗਲੀ ਮੇਰੀ ਆਓ। ਸਿਰ ਧਰ ਤਲੀ ਗਲੀ ਮੇਰੀ ਆਓ।